ਬੇਅਦਬੀ ਬਿੱਲ ਤੇ ਬਣਾਈ ਗਈ ਸਿਲੈਕਟ ਕਮੇਟੀ ਦੇ ਮੈਂਬਰਾਂ ਦਾ ਐਲਾਨ। 15 ਮੈਂਬਰਾਂ ਨੂੰ ਕਮੇਟੀ 'ਚ ਕੀਤਾ ਗਿਆ ਸ਼ਾਮਲ। ਇੰਦਰਬੀਰ ਸਿੰਘ ਨਿੱਜਰ ਸੰਭਾਲਣਗੇ ਕਮੇਟੀ ਦੀ ਕਮਾਨ। ਖਰੜ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨ ਮਾਨ ਨੇ ਦਿੱਤਾ ਅਸਤੀਫਾ। ਵਿਧਾਇਕ ਦਾ ਅਹੁਦਾ ਛੱਡਣ ਦੇ ਨਾਲ-ਨਾਲ ਸਿਆਸਤ ਤੋਂ ਵੀ ਕੀਤਾ ਕਿਨਾਰਾ। ਕਿਹਾ, ਮਨ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਲਿਆ ਹੈ ਫੈਸਲਾ। ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਨਾਲ ਹੀ ਹਲਚਲ ਵੀ ਤੇਜ਼। ਕੱਲ੍ਹ ਹੀ ਅਕਾਲੀ ਦਲ ਛੱਡਣ ਵਾਲੇ ਰਣਜੀਤ ਸਿੰਘ ਗਿੱਲ ਨੇ ਨਵੀਂ ਸਿਆਸੀ ਇਨਿੰਗ ਦੇ ਦਿੱਤੇ ਸੰਕੇਤ। ਬੋਲੇ, ਹੁਣ ਹਲਕੇ ਦੇ ਹਿੱਤ ਦੇ ਵਿੱਚ ਫੈਸਲੇ ਲੈਣ ਦਾ ਸਮਾਂ। ਦਰਬਾਰ ਸਾਹਿਬ ਨੂੰ ਆ ਰਹੀਆਂ ਧਮਕੀਆਂ ਦੇ ਉੱਤੇ ਬੋਲੇ ਮੁੱਖ ਮੰਤਰੀ ਮਾਨ, ਕਿਹਾ ਧਮਕੀ ਦੇਣ ਵਾਲੇ ਕਰ ਲਏ ਨੇ ਟਰੇਸ, ਜੋ ਵੀ ਇਸ ਪਵਿੱਤਰ ਥਾਂ ਨੂੰ ਧਮਕੀ ਦੇਵੇਗਾ ਉਸ ਨੂੰ ਦੇਵਾਂਗੇ ਮਿਸਾਲੀ ਸਜ਼ਾ। ਦਰਬਾਰ ਸਾਹਿਬ ਨੂੰ ਧਮਕੀਆਂ ਦਾ ਨਹੀਂ ਰੁਕ ਰਿਹਾ ਸਿਲਸਿਲਾ, ਹੁਣ ਮਿਲਿਆ 8ਵਾਂ ਥ੍ਰੈਟ। ਦੇਰ ਰਾਤ ਐਸਜੀਪੀਸੀ ਨੂੰ ਮਿਲੀ ਧਮਕੀ ਭਰੀ ਈਮੇਲ। ਬਿਕਰਮ ਮਜੀਠੀਆ ਦੀ ਵਧਾਈ ਗਈ ਨਿਆਇਕ ਹਿਰਾਸਤ। ਮੋਹਾਲੀ ਕੋਰਟ ਨੇ 2 ਅਗਸਤ ਤੱਕ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਨੇ ਮਜੀਠੀਆ ਨੂੰ ਕੀਤਾ ਸੀ ਗ੍ਰਿਫਤਾਰ। ਮਜੀਠੀਆ ਦੇ ਟਿਕਾਣਿਆਂ ਤੇ ਮੁੜ ਛਾਪੇਮਾਰੀ। ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ ਵਿਜੀਲੈਂਸ ਦੀ ਰੇਡ, ਖੰਗਾਲੇ ਜਾ ਰਹੇ ਟਿਕਾਣੇ। ਭ੍ਰਿਸ਼ਟਾਚਾਰ ਕੇਸ ਦੇ ਵਿੱਚ ਗ੍ਰਿਫਤਾਰ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਚਾਰਜਸ਼ੀਟ ਦਾਇਰ। ਵਿਜੀਲੈਂਸ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਚਲਾਨ। ਵਿਧਾਇਕ ਤੇ ਵਸੂਲੀ ਦਾ ਹੈ ਇਲਜ਼ਾਮ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਸ਼ਨੀਵਾਰ ਦਾ ਦਿਨ ਹੈ ਤੇ ਸਿਆਸੀ ਹਲਚਲ ਬੜੀ ਜ਼ਬਰਦਸਤ ਪੰਜਾਬ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਖਾਸ ਤੌਰ ਤੇ ਚੰਡੀਗੜ੍ਹ ਦੇ ਨੇੜਲੇ ਇਲਾਕਿਆਂ ਦੇ ਵਿੱਚ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਵਾਲੇ ਹੁਣ ਪੌੜੀਆਂ ਜਾਂ ਵਿਧਾਨ ਸਭਾ ਨੂੰ ਅਲਵਿਦਾ ਕਹਿ ਰਹੇ ਨੇ ਤੇ ਇਸ ਵਿਚਾਲੇ ਜਿਨ੍ਹਾਂ ਨੇ ਦੋ ਵਾਰ ਟਰਾਈ ਕੀਤੀ ਵਿਧਾਨ ਸਭਾ ਪਹੁੰਚਣ ਦੀ, ਨਹੀਂ ਪਹੁੰਚ ਸਕੇ, ਉਹਨਾਂ ਦੀਆਂ ਬੜੀਆਂ ਕਿਆਸਰਾਈਆਂ ਨੇ ਕਿ ਉਸ ਪਾਸੇ ਜਾਂ ਉਸ ਸੀਟ ਦੇ ਉੱਤੇ ਜਾ ਸਕਦੇ ਨੇ ਜਿਸ ਸੀਟ ਤੋਂ ਜਿਸ ਵਿਧਾਇਕ ਨੇ ਅਸਤੀਫਾ ਦਿੱਤਾ ਉਸ ਦੇ ਨਾਲ ਸੰਬੰਧ ਰੱਖਦੇ ਨੇ। ਮਾਮਲਾ ਕਨਫਿਊਜ਼ਨ ਨਹੀਂ ਹੈ, ਖਰੜ ਦਾ ਪੂਰਾ ਮਾਮਲਾ ਮੈਂ ਤੁਹਾਨੂੰ ਦੱਸਾਂਗਾ ਅੱਜ ਉੱਥੇ ਕੀ ਕੁਝ ਹੋ ਰਿਹਾ ਹੈ। ਹਲਚਲ ਬੜੀ ਤੇਜ਼ ਹੈ। ਅਨਮੋਲ ਗਗਨ ਮਾਨ ਕੀ ਮੀਡੀਆ ਦੇ ਸਾਹਮਣੇ ਆਉਣਗੇ, ਆਪਣੀ ਗੱਲ ਰੱਖਣਗੇ? ਆਖਿਰ ਮਨ ਦਿਲ ਭਾਰੀ ਹੋ ਕਿਉਂ ਗਿਆ? ਇਹਨਾਂ ਖਬਰਾਂ ਦੇ ਉੱਤੇ ਗੌਰ ਕਰਾਂਗੇ, ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ ਦਿਨ ਦੀਆਂ 6 ਵੱਡੀਆਂ ਖਬਰਾਂ ਤੁਹਾਨੂੰ ਦਿਖਾਵਾਂਗੇ। 6 ਉਹ ਖਬਰਾਂ ਜਿਹੜੀਆਂ ਸਵੇਰ ਤੋਂ ਲੈ ਕੇ ਹੁਣ ਤੱਕ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਨੇ। ਮੈਂ ਸਭ ਤੋਂ ਪਹਿਲਾਂ ਦਿਨ ਦੀ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰਦਾ ਹਾਂ। ਇਹ ਜੁੜੀ ਹੋਈ ਹੈ ਬੇਅਦਬੀ ਦੇ ਬਿੱਲ ਦੇ ਨਾਲ। 15 ਤਰੀਕ ਨੂੰ ਵਿਧਾਨ ਸਭਾ ਦੇ ਵਿੱਚ ਇੱਕ ਬੇਅਦਬੀ ਦਾ ਬਿੱਲ ਪੇਸ਼ ਕੀਤਾ ਬੇਅਦਬੀ ਦੇ ਖਿਲਾਫ ਤੇ ਉਸ ਬਿੱਲ ਨੂੰ ਸਿਲੈਕਟ ਕਮੇਟੀ ਦੇ ਕੋਲ ਭੇਜਿਆ ਗਿਆ। ਹੁਣ ਸਿਲੈਕਟ ਕਮੇਟੀ ਦੇ ਵਿੱਚ ਕੌਣ-ਕੌਣ ਹੋਏਗਾ ਉਸ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ। ਦਿਨ ਦੀ ਸਭ ਤੋਂ ਵੱਡੀ ਖਬਰ ਹੈ, ਹਰ ਧਰਮ ਦੇ ਨਾਲ ਜੁੜੀ ਹੋਈ, ਇਸ ਕਰਕੇ ਸਾਡੀ ਟੀਮ ਨੇ ਅੱਜ ਇਸ ਨੂੰ ਸਭ ਤੋਂ ਵੱਡੀ ਖਬਰ ਦੇ ਤੌਰ ਦੇ ਉੱਤੇ ਰੱਖਿਆ ਹੈ। ਸ਼ੁਰੂਆਤ ਹੈ ਵੱਡੀ ਖਬਰ ਦੇ ਨਾਲ। ਬੇਅਦਬੀ ਬਿੱਲ ਦੇ ਲਈ ਸਿਲੈਕਟ ਕਮੇਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਸਿਲੈਕਟ ਕਮੇਟੀ ਦੇ ਮੈਂਬਰਾਂ ਦਾ ਐਲਾਨ ਕੀਤਾ ਗਿਆ ਹੈ। 15 ਮੈਂਬਰਾਂ ਨੂੰ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਵਿਧਾਇਕ ਇੰਦਰਬੀਰ ਸਿੰਘ ਨਿੱਜਰ ਨੂੰ ਕਮੇਟੀ ਦੀ ਕਮਾਨ ਹੈ।
ਔਰ ਕਮੇਟੀ 6 ਮਹੀਨੇ ਦੇ ਅੰਦਰ ਆਪਣੀ ਰਿਪੋਰਟ ਪੇਸ਼ ਕਰੇਗੀ। ਵਿਧਾਨ ਸਭਾ ਸਪੀਕਰ ਨੇ ਸਿਲੈਕਟ ਕਮੇਟੀ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਔਰ ਜਿਹੜੇ 15 ਮੈਂਬਰ ਨੇ, ਉਹਨਾਂ ਦੇ ਵਿੱਚ 11 ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, 2 ਵਿਧਾਇਕ ਨੇ ਕਾਂਗਰਸ ਦੇ, ਇੱਕ ਵਿਧਾਇਕ ਨੇ ਭਾਰਤੀ ਜਨਤਾ ਪਾਰਟੀ ਦੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ। ਜੇ ਮੈਂ ਪੂਰੀ ਲਿਸਟ ਦਾ ਜ਼ਿਕਰ ਕਰਾਂ, ਤੁਸੀਂ ਸਕਰੀਨ ਦੇ ਉੱਤੇ ਨਾਲ ਨਾਲ ਦੇਖ ਵੀ ਰਹੇ ਸੀ, ਪਰ 15 ਮੈਂਬਰਾਂ ਦੇ ਵਿੱਚ ਡਾਕਟਰ ਇੰਦਰਬੀਰ ਸਿੰਘ ਨਿੱਜਰ ਸਾਬਕਾ ਮੰਤਰੀ ਨੇ, ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਵੀ ਨੇ, ਇੱਕ ਵੱਡਾ ਸਿੱਖ ਚਿਹਰਾ ਨੇ ਆਮ ਆਦਮੀ ਪਾਰਟੀ ਦਾ ਮਾਝੇ ਦੇ ਵਿੱਚ ਤੇ ਪੰਜਾਬ ਦੇ ਵਿੱਚ। ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਹ ਬੇਅਦਬੀ ਦੇ ਖਿਲਾਫ ਬਿੱਲ ਬਹੁਤ ਇਤਿਹਾਸਿਕ ਪਲ ਹੈ। ਜਿਹੜੇ ਵੀ ਮੈਂਬਰ ਇਸ ਦੇ ਵਿੱਚ ਹੋਣਗੇ, ਉਹ ਬਖੂਬੀ ਇਸ ਨੂੰ ਸਮਝਦੇ ਹੋਣਗੇ। ਮੈਂ ਮੈਂਬਰਾਂ ਦਾ ਜ਼ਿਕਰ ਕਰ ਦਿੰਦਾ। 11 ਮੈਂਬਰ ਆਮ ਆਦਮੀ ਪਾਰਟੀ ਦੇ ਨੇ, 2 ਮੈਂਬਰ ਕਾਂਗਰਸ ਦੇ ਨੇ, ਇੱਕ ਅਕਾਲੀ ਦਲ ਦਾ ਤੇ ਇੱਕ ਬੀਜੇਪੀ ਦਾ। ਪਹਿਲਾਂ ਆਪਾਂ ਆਮ ਆਦਮੀ ਪਾਰਟੀ ਦਾ ਜ਼ਿਕਰ ਕਰਦੇ ਹਾਂ। Doctor Inderbir Singh Nijjar, doctor Ajay Gupta, doctor Amandeep Kaur Arora, Inderjit Kaur Mann, Jagdeep Goldy Kamboj Jalalabad ਵਾਲੇ, ਜੰਗੀ ਲਾਲ ਮਹਾਜਨ ਬੀਜੇਪੀ ਤੋਂ ਔਰ ਤ੍ਰਿਪਤ ਰਜਿੰਦਰ ਬਾਜਵਾ ਕਾਂਗਰਸ ਤੋਂ, ਨੀਨਾ ਮਿੱਤਲ ਰਾਜਪੁਰਾ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਪ੍ਰੋਫੈਸਰ ਬਲਜਿੰਦਰ ਕੌਰ, ਇਹ ਵੀ ਚੀਫ ਵਿਪ ਦਾ ਅਹੁਦਾ ਇਹਨਾਂ ਦੇ ਕੋਲ ਰਿਹਾ ਹੈ ਤੇ ਵੱਡਾ ਨਾਮ ਹੈ ਆਮ ਆਦਮੀ ਪਾਰਟੀ ਦਾ ਸਿਆਸਤ ਦੇ ਵਿੱਚ। ਪ੍ਰਿੰਸੀਪਲ ਬੁੱਧਰਾਮ, ਵੱਡੀਆਂ ਜ਼ਿੰਮੇਵਾਰੀਆਂ ਪਹਿਲਾਂ ਵੀ ਪਾਰਟੀ ਨੇ ਦਿੱਤੀਆਂ ਨੇ। ਬ੍ਰਹਮ ਸ਼ੰਕਰ ਜਿੰਪਾ ਦੁਆਬੇ ਨਾਲ ਤਾਲੁਕ ਰੱਖਦੇ ਨੇ, ਸਾਬਕਾ ਮੰਤਰੀ ਨੇ, ਹਿੰਦੂ ਚਿਹਰਾ ਨੇ। ਬਲਵਿੰਦਰ ਸਿੰਘ ਧਾਲੀਵਾਲ ਕਾਂਗਰਸ ਦੇ ਨੇ, ਫਗਵਾੜਾ ਤੋਂ ਜਿੱਤੇ ਸੀ ਔਰ ਮਦਨ ਲਾਲ ਬੱਗਾ ਨੂੰ ਵੀ ਆਮ ਆਦਮੀ ਪਾਰਟੀ ਦੇ ਨੇ ਰੱਖਿਆ ਗਿਆ ਲਿਸਟ ਦੇ ਵਿੱਚ। ਮਨਪ੍ਰੀਤ ਇਆਲੀ ਅਕਾਲੀ ਦਲ ਤੋਂ ਬਾਗੀ ਨੇ ਜਾਂ ਕਹੀਏ ਕਿ ਰੁੱਸੇ ਹੋਏ ਨੇ ਜਾਂ ਤੁਸੀਂ ਕਹੋ ਕਿ ਇੱਕ ਵੱਖਰੀ ਵਿਚਾਰਧਾਰਾ ਜਾਂ ਲਾਈਨ ਫੜੇ ਹੋਏ ਨੇ, ਪਰ ਵੱਜਦੇ ਅੱਜ ਵੀ ਅਕਾਲੀ ਦਲ ਦੇ ਵਿਧਾਇਕ ਨੇ। ਦਾਖਾ ਤੋਂ ਵਿਧਾਇਕ ਮਨਪ੍ਰੀਤ ਇਆਲੀ ਨੂੰ ਵੀ ਸ਼ਾਮਲ ਕੀਤਾ ਗਿਆ ਤੇ ਇੱਕ ਮੁਸਲਿਮ ਚਿਹਰਾ ਵੀ ਹੈ, ਮੁਹੰਮਦ ਜ਼ਮੀਲ ਉਰ ਰਹਿਮਾਨ। ਕਾਬਲੇ ਗੌਰ ਹੈ, ਮਲੇਰਕੋਟਲਾ ਤੋਂ ਵਿਧਾਇਕ ਨੇ। ਮਲੇਰਕੋਟਲਾ ਪੰਜਾਬ ਦਾ ਇੱਕੋ ਇੱਕ ਸ਼ਹਿਰ ਹੈ ਜਿੱਥੇ ਬਹੁਗਿਣਤੀ ਦੇ ਵਿੱਚ ਮੁਸਲਿਮ ਭਾਈਚਾਰਾ ਹੈ ਤੇ ਉੱਥੋਂ ਜਿਹੜੇ ਵਿਧਾਇਕ ਚੁਣੇ ਗਏ ਸੀ ਮੁਹੰਮਦ ਜ਼ਮੀਲ ਔਰ ਰਹਿਮਾਨ, ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੂੰ ਵੀ ਰੱਖਿਆ ਗਿਆ ਹੈ ਇਸ ਸਿਲੈਕਟ ਕਮੇਟੀ ਦੇ ਵਿੱਚ।
ਵੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਹਰ ਧਰਮ ਦੇ ਗ੍ਰੰਥ ਦੀਆਂ, ਜੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ, ਸਖਤ ਸਜ਼ਾਵਾਂ ਰੱਖੀਆਂ ਨੇ। ਉਹਦੇ ਵਿੱਚ ਗੁਰੂ ਘਰ ਜਾਂ ਉਹਦੇ 'ਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡਡ ਹੈ। ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸਾਡੇ ਅੱਜ ਤਾਂ ਦਰਬਾਰ ਸਾਹਿਬ ਜਾਂਦੇ ਹਾਂ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ, ਤੇ ਇਹ ਕਿਵੇਂ ਹੋ ਸਕਦਾ ਕਿ ਦਰਬਾਰ ਸਾਹਿਬ ਨੂੰ ਕੋਈ ਇਦਾਂ ਹੀ ਧਮਕੀ?
ਕਿ ਐਕਟ ਲੈ ਕੇ ਆ ਰਿਹਾ ਹੈ ਤੇ ਐਕਟ 'ਚ ਕੀ ਲਿਖਿਆ ਹੈ? ਜਿਹੜਾ ਜਾਣ ਕੇ ਐਕਟ ਲਿਆਂਦਾ ਹੈ, ਉਹਦਾ ਦਿਖਾਉਣ ਵਾਸਤੇ ਫਿਰ ਸਿਲੈਕਟ ਕਮੇਟੀ 'ਚ ਕਿਉਂ ਭੇਜਿਆ ਕਿ 6 ਮਹੀਨੇ ਅਸੀਂ ਉਹਦੇ ਤੇ ਡਿਸਕਸ਼ਨ ਕਰਾਂਗੇ? 3.5 ਸਾਲ ਪਹਿਲੇ ਕਿਉਂ ਨਹੀਂ ਲੈ ਕੇ ਆਏ ਐਕਟ? ਤੁਹਾਡੇ ਕੋਲੇ 3.5 ਸਾਲ ਸੀ ਡਿਸਕਸ਼ਨ ਕਰਨ ਦੇ। ਆਹ ਇੱਕ ਡਰਾਮਾ ਸੀ। ਉਹ ਸੋਚਦੇ ਸੀ ਜਿਵੇਂ ਪਹਿਲੇ ਅਸੀਂ ਝੂਠ ਬੋਲ ਕੇ, ਡਰਾਮਾ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵਾਪਸ ਸਰਕਾਰ ਲਿਆਂਦੀ ਤੇ ਲਿਆਂਦੀ, ਉਹ ਹੁਣ ਅਸੀਂ ਉਹ ਕੰਮ ਕਰਨਾ ਹੈ।
ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਕੀ ਕਿਹਾ? ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ। 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ। ਇਸ ਤੇ ਦੋਸ਼ੀਆਂ ਨੂੰ ਫੜਨ ਦਾ ਤਾਂ ਨਾਮੋ ਨਿਸ਼ਾਨ ਹੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ। ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ, ਉਹਨੂੰ ਪਤਾ ਹੈ ਅਕਾਲੀ ਦਲ ਤੋਂ ਡਰ ਸੀ ਕਿ ਅਕਾਲੀ ਦਲ ਦੇ ਉੱਤੇ ਆ ਫਿਰ ਤੋਂ ਪਾ ਦਈਏ। ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਾਂ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆਂ ਤੇ ਮੈਂ ਸੱਚੀ ਦੱਸਣਾ ਚਾਹਣਾ ਕਿ ਸਾਡੀ ਪਾਰਟੀ ਨੇ ਵੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਸਿਆਸਤ ਕੀਤੀ। ਦੇਖੋ, ਉਹਨਾਂ ਦੇ ਇੱਕ ਸਿਟਿੰਗ ਐਮਐਲਏ ਨੇ ਕਿਹਾ।
ਤਾਂ ਬੇਅਦਬੀ ਦੇ ਉੱਤੇ ਜਿਹੜਾ ਬਿੱਲ ਲਿਆਂਦਾ ਗਿਆ, ਉਸ ਦੇ ਉੱਤੇ ਸਿਲੈਕਟ ਕਮੇਟੀ ਵਿਚਾਰਾਂ ਕਰੇਗੀ, ਵੱਖ-ਵੱਖ ਜਥੇਬੰਦੀਆਂ ਦੇ ਨਾਲ ਮੁਲਾਕਾਤ ਕਰੇਗੀ, ਜੋ ਹੁਣ ਤੱਕ ਜਾਣਕਾਰੀ ਹੈ, ਔਰ ਆਮ ਲੋਕਾਂ ਤੋਂ ਵੀ ਰਾਏ ਲਈ ਜਾਵੇਗੀ ਕਿ ਇਸ ਦੇ ਵਿੱਚ ਕੀ ਕੁਝ ਸ਼ਾਮਲ ਕੀਤਾ ਜਾਣਾ ਹੈ। ਕਾਬਲੇ ਗੌਰ ਹੈ ਕਿ ਪੰਜਾਬ ਦੇ ਵਿੱਚ ਬੇਅਦਬੀਆਂ ਵੱਖ-ਵੱਖ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਈਆਂ ਸੀ ਤੇ ਉਸ ਨੂੰ ਲੈ ਕੇ ਬਿੱਲ ਲਿਆਂਦਾ ਗਿਆ ਹੈ ਤੇ ਇਸ ਵਾਰ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਪੱਕੇ ਪੈਰੀ ਇਸ ਬਿੱਲ ਨੂੰ ਪੇਸ਼ ਕਰਨਾ ਚਾਹੁੰਦੇ ਹਾਂ, ਇਸ ਕਰਕੇ ਸਿਲੈਕਟ ਕਮੇਟੀ ਦੇ ਕੋਲ ਭੇਜ ਦਿੱਤਾ ਗਿਆ। ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ, ਜਿਸ ਦਾ ਮੈਂ ਸ਼ੁਰੂਆਤ 'ਚ ਜ਼ਿਕਰ ਕੀਤਾ ਸੀ ਕਿ ਸਿਆਸੀ ਤੌਰ ਦੇ ਉੱਤੇ ਸ਼ਨੀਵਾਰ ਬੜਾ ਪੋਲੀਟੀਕਲ ਤੁਸੀਂ ਐਕਟਿਵ ਕਹਿ ਸਕਦੇ ਹੋ। ਅਨਮੋਲ ਗਗਨ ਮਾਨ ਖੂਬ ਚਰਚਾ ਦੇ ਵਿੱਚ ਰਹਿਣ ਵਾਲਾ ਚਿਹਰਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਹੈ, ਪਰ ਇਸ ਵਾਰ ਸਿਆਸਤ ਨੂੰ ਅਲਵਿਦਾ ਕਹਿਣ ਵਾਲੀ ਉਹਨਾਂ ਨੇ ਅਨਾਉਂਸਮੈਂਟ ਕਰ ਦਿੱਤੀ। ਦਿਨ ਦੀ ਦੂਜੀ ਵੱਡੀ ਖਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਅਨਮੋਲ ਗਗਨ ਮਾਨ ਨੇ ਸਿਆਸਤ ਛੱਡ ਦਿੱਤੀ ਹੈ। ਸਾਬਕਾ ਮੰਤਰੀ ਨੇ ਸਿਆਸਤ ਛੱਡ ਦਿੱਤੀ ਹੈ। ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਨੇ ਵਿਧਾਇਕੀ ਦਾ ਅਹੁਦਾ ਛੱਡ ਦਿੱਤਾ ਹੈ। ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਦੇ 2022 ਦੇ ਵਿੱਚ ਜਿੱਤੇ ਸੀ, ਮੰਤਰੀ ਬਣੇ ਸੀ, ਮੰਤਰੀ ਦਾ ਅਹੁਦਾ ਚਲਾ ਗਿਆ ਸੀ ਤੇ ਹੁਣ ਛੱਡ ਦਿੱਤੀ ਹੈ ਪਾਰਟੀ, ਛੱਡ ਦਿੱਤੀ ਹੈ ਸਿਆਸਤ, ਛੱਡ ਦਿੱਤੀ ਹੈ ਵਿਧਾਇਕੀ। ਔਰ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਐਮਐਲਏ ਦੇ ਅਹੁਦੇ ਤੋਂ ਵੀ ਰਿਜ਼ਾਈਨ ਕਰ ਦਿੱਤਾ ਤੇ ਲਿਖਿਆ ਟਵੀਟ ਕਰਕੇ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ, ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਦੇ ਨਾਲ ਨੇ, ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰੀ ਉਤਰੇਗੀ। 2.5 ਲਾਈਨਾਂ ਦਾ ਟਵੀਟ, 5 ਸਾਲ ਦੀ ਸਿਆਸਤ ਨੂੰ ਅਲਵਿਦਾ। ਤਾਂ ਟਵੀਟ ਦੇ ਵਿੱਚ ਲਿਖਿਆ ਅਨਮੋਲ ਗਗਨ ਮਾਨ ਨੇ, ਸ਼ੁਰੂਆਤ ਇੱਥੋਂ ਕੀਤੀ, ਪਹਿਲਾ ਅੱਖਰ ਦੇਖੋ ਤੁਸੀਂ, ਦਿਲ ਭਾਰੀ ਹੈ। ਉਹਨਾਂ ਨੇ ਲਿਖਿਆ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ, ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ, ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਦੇ ਨਾਲ ਹਨ, ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇ।
ਅਨਮੋਲ ਗਗਨ ਮਾਨ ਦੇ ਅਸਤੀਫੇ ਦੀ ਦੇਰ ਸੀ, ਹਾਲਾਂਕਿ ਇਹ ਪੂਰੀ ਹਲਚਲ ਪਿਛਲੇ 24 ਘੰਟੇ ਤੋਂ ਨਜ਼ਰ ਆ ਰਹੀ ਸੀ, ਪਰ ਅਸਤੀਫੇ ਦੇ ਨਾਲ ਹੀ ਖਰੜ ਦਾ ਸਿਆਸੀ ਖੜਾਕਾ ਇਸ ਸਮੇਂ ਪੰਜਾਬ ਸੁਣ ਰਿਹਾ। ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਨਾਲ ਹੀ ਖਰੜ ਵਿਧਾਨ ਸਭਾ ਨੂੰ ਲੈ ਕੇ ਹਲਚਲ ਤੇਜ਼ ਹੋ ਗਈ ਹੈ। ਅਸਤੀਫੇ ਦਾ ਮਤਲਬ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਇੱਕ ਹੋਰ ਬਾਈਪੋਲ ਹੋਣ ਜਾ ਰਿਹਾ ਹੈ, ਜੇਕਰ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ। ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਰਣਜੀਤ ਸਿੰਘ ਗਿੱਲ, ਅਕਾਲੀ ਦਲ ਨੂੰ ਛੱਡਣ ਵਾਲੇ, 24 ਘੰਟੇ ਪਹਿਲਾਂ ਅਕਾਲੀ ਦਲ ਨੂੰ ਛੱਡਣ ਵਾਲੇ ਰਣਜੀਤ ਸਿੰਘ ਗਿੱਲ ਦੀ ਪਹਿਲੀ ਸਟੇਟਮੈਂਟ ਸਾਹਮਣੇ ਆ ਗਈ। ਰਣਜੀਤ ਗਿੱਲ ਨੇ ਨਵੀਂ ਸਿਆਸੀ ਇਨਿੰਗ ਦੇ ਸੰਕੇਤ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਹੁਣ ਸਮਾਂ ਆ ਗਿਆ, ਉਹ ਫੈਸਲਾ ਹੋਵੇਗਾ ਜੋ ਹਲਕੇ ਦੇ ਹਿੱਤ ਦੇ ਵਿੱਚ ਹੋਵੇਗਾ, ਹਲਕੇ ਪੰਜਾਬ ਤੇ ਦੇਸ਼ ਹਿੱਤ ਦੇ ਵਿੱਚ ਫੈਸਲਾ ਲਿਆ ਜਾਵੇਗਾ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਯਾਨੀ ਕਿ ਸ਼ੁੱਕਰਵਾਰ ਦੇ ਦਿਨ ਹੀ ਰਣਜੀਤ ਸਿੰਘ ਗਿੱਲ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਇਹ ਉਹੀ ਨਾਮ ਹੈ ਜਿਨ੍ਹਾਂ ਨੇ 2017 ਦੇ ਵਿੱਚ ਅਕਾਲੀ ਦਲ ਦੀ ਟਿਕਟ ਤੇ ਚੋਣ ਲੜੀ। ਇਹ ਉਹੀ ਨਾਮ ਹੈ ਜਿਹੜਾ ਅਕਾਲੀ ਦਲ ਦੀਆਂ ਜਦੋਂ ਪੂਰੇ ਪੰਜਾਬ ਦੇ ਵਿੱਚ ਸੀਟਾਂ ਸਿਰਫ 3 ਆਈਆਂ ਤਾਂ ਉਸ ਸਮੇਂ ਰਣਜੀਤ ਸਿੰਘ ਗਿੱਲ ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਰਹਿਣ ਦੇ ਵਿੱਚ ਕਾਮਯਾਬ ਰਹੇ। ਕਹਿਣ ਤੋਂ ਭਾਵ ਕਿ performance as compare to other Akali candidates ਉਹਨਾਂ ਦੀ ਬਹੁਤ ਸ਼ਾਨਦਾਰ ਰਹੀ ਸੀ। ਖੈਰ ਹੁਣ ਉਹ ਕਿੱਥੇ ਕਿਹੜੀ ਪਾਰਟੀ ਦੇ ਵਿੱਚ ਜਾਂਦੇ ਆ ਸਪਸ਼ਟ ਨਹੀਂ ਹੈ। ਤਾਂ ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਕਿ ਅਸੀਂ ਇਹ ਦੇਖਾਂਗੇ ਕਿ ਕੀ ਕੁਝ ਹੋਣਾ ਹੈ, ਕਿਸ ਤਰੀਕੇ ਦੇ ਨਾਲ ਅਗਲਾ ਫੈਸਲਾ ਲਿਆ ਜਾਣਾ ਹੈ। ਕਾਬਲੇ ਗੌਰ ਇਹ ਵੀ ਹੈ ਕਿ ਫਿਲਹਾਲ ਗਿੱਲ ਸਾਹਿਬ ਨੇ ਆਪਣਾ ਫੋਨ ਕੀਤਾ ਹੋਇਆ ਸਵਿਚ ਆਫ, ਮੀਡੀਆ ਤੋਂ ਬਣਾਈ ਹੈ ਦੂਰੀ ਤੇ ਟਵੀਟ ਟਵੀਟ ਫਿਲਹਾਲ ਖੇਡ ਰਹੇ ਨੇ। ਤੇ ਹੁਣ ਉਹ ਟਵੀਟ ਟਵੀਟ ਖੇਡਦੇ ਹੋਏ ਕਿਹੜੀ ਪਾਰਟੀ ਤੋਂ ਅਗਲੀ ਆਪਣੀ ਸਿਆਸੀ ਇਨਿੰਗ ਖੇਡਣਗੇ ਇਹ ਸਾਫ਼ ਨਹੀਂ ਹੈ। ਪਰ ਅਨਮੋਲ ਗਗਨ ਮਾਨ ਦਾ ਅਸਤੀਫਾ, ਰਣਜੀਤ ਸਿੰਘ ਗਿੱਲ ਵੱਲੋਂ ਅਕਾਲੀ ਦਲ ਨੂੰ ਅਲਵਿਦਾ ਕਹਿਣਾ, ਬਹੁਤ ਕੁਝ ਚੀਜ਼ਾਂ ਆਪਸ ਦੇ ਵਿੱਚ ਲਿੰਕ ਕਰ ਰਹੀਆਂ ਨੇ। ਔਰ ਕਾਬਲੇ ਗੌਰ ਹੈ ਕਿ ਇਸ ਸਭ ਦੇ ਵਿਚਾਲੇ ਸੀਐਮ ਮੁੱਖ ਮੰਤਰੀ ਪੰਜਾਬ ਨੂੰ ਵੀ ਸਵਾਲ ਹੋਇਆ, ਬਰਨਾਲੇ ਪਹੁੰਚੇ ਹੋਏ ਸੀ ਉਹ, ਤਾਂ ਉਸ ਸਮੇਂ ਜਿਹੜਾ ਸਵਾਲ ਹੋਇਆ ਉਸ ਸਮੇਂ ਵੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਪਾਰਟੀ ਦੀ ਮੀਟਿੰਗ ਦੇ ਵਿੱਚ ਅਸੀਂ ਦੇਖਾਂਗੇ। ਮੈਂ ਤੁਹਾਨੂੰ ਇੱਕ ਵਾਰੀ ਰਿਜ਼ਲਟ ਦੱਸਦਾ 2022 ਦਾ। ਗਗਨ ਅਨਮੋਲ ਮਾਨ ਨੂੰ 78,000 ਵੋਟਾਂ ਪਈਆਂ ਸੀ, ਦੂਜੇ ਨੰਬਰ ਦੇ ਉੱਤੇ ਰਹੇ ਸੀ ਰਣਜੀਤ ਸਿੰਘ ਗਿੱਲ। ਹਾਲਾਂਕਿ ਗਿੱਲ ਨੂੰ ਵੋਟਾਂ ਬਹੁਤ ਪੈ ਗਈਆਂ ਸੀ ਪਰ ਆਮ ਆਦਮੀ ਪਾਰਟੀ ਤੋਂ ਘੱਟ ਸੀ, 40,000 ਵੋਟਾਂ ਪਈਆਂ ਸੀ। ਤੀਜੇ ਨੰਬਰ ਦੇ ਉੱਤੇ ਵਿਜੇ ਸ਼ਰਮਾ ਕਾਂਗਰਸ ਦੇ, ਫਿਰ ਬੀਜੇਪੀ ਦੇ ਕਮਲਦੀਪ ਸਿੰਘ ਚੌਥੇ ਨੰਬਰ ਦੇ ਉੱਤੇ। ਇਹੀ ਜੇਕਰ ਮੈਂ ਜ਼ਿਕਰ ਕਰ ਲਵਾਂ 2017 ਦਾ, ਕੰਵਰ ਸੰਧੂ ਇੱਥੇ ਆਮ ਆਦਮੀ ਪਾਰਟੀ ਦੇ ਜਿੱਤੇ ਸੀ, ਜਗਮੋਹਨ ਸਿੰਘ ਕੰਗ ਦੂਜੇ ਨੰਬਰ ਤੇ ਰਹੇ ਸੀ ਔਰ ਗਿੱਲ 2017 ਦੇ ਵਿੱਚ ਤੀਜੇ ਨੰਬਰ ਦੇ ਉੱਤੇ ਰਹੇ ਸੀ। ਉਸ ਸਮੇਂ ਵੀ ਵੋਟਾਂ ਇਹਨਾਂ ਨੂੰ 46,000 ਪੈ ਗਈਆਂ ਸੀ, ਯਾਨੀ 17 ਤੇ 22 ਦੇ ਵਿੱਚ ਗਿੱਲ ਆਪਣਾ ਵੋਟ ਬੈਂਕ ਤਕਰੀਬਨ ਤਕਰੀਬਨ ਸੇਮ ਰੱਖਣ ਦੇ ਵਿੱਚ ਕਾਮਯਾਬ ਰਹੇ ਸੀ।
ਮੈਂ ਜੀ ਦੇਖੋ, ਇਹ ਵੀ ਕਲੀਅਰ ਕਰ ਦਵਾਂ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਹੈ। ਮੈਂ ਕੋਈ ਪੋਲੀਟੀਕਲੀ ਅਸਤੀਫਾ ਨਹੀਂ ਦਿੱਤਾ। ਜੋ ਲੋਕ, ਕਿਉਂਕਿ ਅਸੀਂ ਸਾਡਾ ਜ਼ਿਆਦਾਤਰ ਅਸੀਂ ਹੈਗੇ ਸਮਾਜ ਸੇਵਾ ਦਾ ਅਸੀਂ ਕੰਮ ਕਰਦੇ ਰਹੇ ਹਾਂ, ਹੁਣ ਵੀ ਕਰ ਰਹੇ ਹਾਂ, ਅੱਗੇ ਨੂੰ ਵੀ ਕਰਾਂਗੇ। ਸੋ ਮੈਂ ਕੋਈ ਪੋਲੀਟੀਕਲੀ ਅਸਤੀਫਾ ਨਹੀਂ ਦਿੱਤਾ। ਮੈਂ ਆਪਣੇ ਹਲਕੇ ਦੇ ਸਮਾਜ ਸੇਵਾ ਦੇ ਕੰਮਾਂ ਲਈ ਅਤੇ ਆਪਣੇ ਹਲਕੇ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਦੀਆਂ ਜੋ ਮੁਸ਼ਕਲਾਂ ਲਈ ਉਹਨਾਂ ਲਈ ਕੰਮ ਕਰਦਾ ਰਹੂੰਗਾ।
ਤਾਂ ਕਾਬਲੇ ਗੌਰ ਹੈ ਜਿਹੜਾ ਬਿਆਨ ਤੁਸੀਂ ਸੁਣਿਆ, ਇਹ ਬਿਆਨ ਇੱਕ ਦਿਨ ਪਹਿਲਾਂ ਜਦੋਂ ਅਕਾਲੀ ਦਲ ਨੂੰ ਛੱਡਿਆ ਏ ਤਾਂ ਉਸ ਸਮੇਂ ਦਾ ਇਹ ਬਿਆਨ ਅਸੀਂ ਤੁਹਾਨੂੰ ਸੁਣਵਾਇਆ ਹੈ ਰਣਜੀਤ ਸਿੰਘ ਗਿੱਲ ਦਾ। ਇਹ ਬਿਆਨ ਇਸ ਕਰਕੇ ਵੀ ਸੁਣਾਇਆ ਕਿਉਂਕਿ ਇਹ ਇਸ਼ਾਰਾ ਸੀ। ਬੇਸਿਕਲੀ ਕੀ ਹੈ ਕਿ ਰਣਜੀਤ ਸਿੰਘ ਗਿੱਲ ਨੇ ਸਿਆਸਤ ਤੋਂ ਕਿਨਾਰਾ ਨਹੀਂ ਕੀਤਾ, ਉਹ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਫ਼ ਕਰ ਗਏ ਸੀ। ਹੁਣ 2027 ਤੋਂ ਪਹਿਲਾਂ ਅੱਧ ਵਿਚਾਲੇ 1.5 ਸਾਲ ਪਹਿਲਾਂ ਪਾਰਟੀ ਛੱਡਣ ਦਾ ਕੀ ਮਤਲਬ ਹੈ? ਦੂਜੇ ਪਾਸੇ ਸਵਾਲ ਇਹ ਹੈ ਕਿ ਉਹਨਾਂ ਦੇ ਅਕਾਲੀ ਦਲ ਨੂੰ ਛੱਡਣ ਤੋਂ ਬਾਅਦ ਅਨਮੋਲ ਗਗਨ ਮਾਨ ਨੇ ਕਿਉਂ ਪਾਰਟੀ ਆਪਣੀ ਛੱਡ ਦਿੱਤੀ ਆ, ਅਸਤੀਫਾ ਕਿਉਂ ਐਮਐਲਏ-ਸ਼ਿਪ ਤੋਂ ਲੈ ਲਿਆ? ਬਹੁਤ ਸਾਰੀਆਂ ਚੀਜ਼ਾਂ ਇਸ ਸਰਕਲ ਦੇ ਵਿੱਚ ਤੁਹਾਨੂੰ ਆਪਣੇ ਆਪ ਘੁੰਮਦੀਆਂ ਤੇ ਇੱਕ ਦੂਜੇ ਨਾਲ ਲਿੰਕ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਸਿਆਸੀ ਚੱਕਰ ਹੈ, ਸਿਆਸੀ ਚੱਕਰ ਦੇ ਵਿੱਚ ਤੁਹਾਨੂੰ ਲੀਡਰ ਫਸੇ ਹੋਏ ਵੀ ਨਜ਼ਰ ਆਉਂਦੇ ਨੇ ਤੇ ਸਿਆਸੀ ਚੱਕਰ ਦੇ ਵਿੱਚ ਤੁਹਾਨੂੰ ਲੀਡਰ ਇਸ ਚੱਕਰ ਦੇ ਵਿੱਚੋਂ ਆਊਟ ਹੁੰਦੇ ਵੀ ਨਜ਼ਰ ਆਉਂਦੇ। ਖੈਰ, ਅੱਗੇ ਵਧਦੇ ਹਾਂ, ਇੱਕ ਹੋਰ ਵੱਡੀ ਖਬਰ ਹੈ ਦਿਨ ਦੀ, ਉਸ ਦਾ ਰੁਖ ਕਰਾਂਗੇ। ਦਰਬਾਰ ਸਾਹਿਬ ਨੂੰ ਧਮਕੀਆਂ ਦਾ ਸਿਲਸਿਲਾ ਜੋ ਹੈ ਨਹੀਂ ਰੁਕ ਰਿਹਾ। ਦਰਬਾਰ ਸਾਹਿਬ ਦੇ ਲਈ 8ਵੀਂ ਧਮਕੀ ਵਾਲੀ ਈਮੇਲ ਪਹੁੰਚੀ ਹੈ। 8ਵੀਂ ਧਮਕੀ, ਔਰ ਧਮਕੀ ਦੇ ਵਿੱਚ ਉਹੀ ਗੱਲਾਂ ਉਡਾਉਣ ਦੀਆਂ, RDX ਦੀਆਂ, ਸਭ ਉਹੀ। ਤੇ ਇਸ ਵਿਚਾਲੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਸਟੇਟਮੈਂਟ ਆਈ। ਉਹਨਾਂ ਨੇ ਕਿਹਾ ਕਿ ਧਮਕੀਆਂ ਦਾ ਸੱਚ ਸਾਹਮਣੇ ਆਵੇ, ਮੁਲਜ਼ਮਾਂ ਨੂੰ ਮਿਸਾਲੀ ਸਜ਼ਾ ਅਸੀਂ ਦੇਵਾਂਗੇ, ਮੁੱਖ ਮੰਤਰੀ ਮਾਮਲੇ ਤੇ ਆਲ ਪਾਰਟੀ ਮੀਟਿੰਗ ਸੱਦਣ, ਉਹ ਵੀ ਕਾਂਗਰਸ ਦੇ ਵੱਲੋਂ ਡਿਮਾਂਡ ਕੀਤੀ ਗਈ। ਕਾਂਗਰਸ ਦਾ ਇੱਕ ਵਫਦ ਪਹੁੰਚਿਆ ਹੋਇਆ ਸੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਤੇ ਉਹਨਾਂ ਨੇ ਫਿਰ ਇਹ ਮੰਗ ਕੀਤੀ। ਔਰ ਕਾਬਲੇ ਗੌਰ ਹੈ ਕਿ ਦਰਬਾਰ ਸਾਹਿਬ ਨੂੰ ਧਮਕੀਆਂ ਭਰੀਆਂ ਈਮੇਲਸ ਆ ਰਹੀਆਂ ਨੇ, ਪਿਛਲੇ 5-6 ਦਿਨਾਂ ਤੋਂ ਸਿਲਸਿਲਾ ਜਾਰੀ ਹੈ। ਪੁਲਿਸ ਨੇ ਇੱਕ ਸ਼ੁਭਮ ਦੂਬੇ ਨਾਮ ਦਾ ਸ਼ਖਸ ਹੈ, ਸਾਫਟਵੇਅਰ ਇੰਜੀਨੀਅਰ, ਉਹਨੂੰ ਡਿਟੇਨ ਵੀ ਕੀਤਾ ਸੀ, ਹਿਰਾਸਤ ਦੇ ਵਿੱਚ ਲਿਆ ਸੀ। ਉਸ ਨੂੰ ਫੜਨ ਤੋਂ ਬਾਅਦ ਵੀ ਆ ਰਹੀਆਂ ਨੇ ਈਮੇਲਸ। ਦੋ ਈਮੇਲਸ ਉਸ ਨੂੰ ਉਸ ਤੱਕ ਪਹੁੰਚ ਕਰਨ ਤੋਂ ਬਾਅਦ, ਕਿਉਂਕਿ ਗ੍ਰਿਫਤਾਰ ਤਾਂ ਨਹੀਂ ਕੀਤਾ, ਪੁਲਿਸ ਨੇ ਜਾਂਚ ਦੇ ਵਿੱਚ ਸ਼ਾਮਿਲ ਕੀਤਾ ਸੀ।
ਅਸੀਂ ਤਾਂ ਚਾਹੁੰਦੇ ਵੀ ਜਿਹੜਾ ਸੱਚ ਆ ਉਹ ਪ੍ਰਗਟ ਕੀਤਾ ਜਾਵੇ ਵੀ ਆਉਂਦੀਆਂ ਕਿੱਥੋਂ ਆ। ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਆਈਪੀ ਐਡਰੈਸ ਆ, ਸਰਵਰ ਆ, ਸਾਰਾ ਪ੍ਰੋਸੈਸ ਆ। ਤੇ ਜੇ ਅੱਧੇ ਘੰਟੇ ਦੇ ਵਿੱਚ ਜਾਮ ਕਰ ਦਿੰਦੇ ਤੇ ਇਹਦੇ ਵਿੱਚ ਅੱਧਾ ਘੰਟੇ ਤੇ 5 ਦਿਨ ਹੋ ਗਏ ਆ। ਸੋ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਆ। ਬਾਕੀ ਜਿਹੜੀ ਸੰਗਤ ਆ, ਇਹ ਤਾਂ ਚੱਲੇ ਮੈਂ ਦੇਖਦਾ ਗੁਰੂ ਕੇ ਸਿੱਖ ਜਿਹੜੇ ਆ, ਇਹ ਕਦੇ ਵੀ ਦੁੱਖ ਤੇ ਸੁੱਖ ਦੀ ਪਰਵਾਹ ਨਹੀਂ ਕਰਦੇ।
ਅਸੀਂ ਉਹਨਾਂ ਨੂੰ ਟਰੇਸ ਕਰ ਲਿਆ, ਜਿਹੜਾ ਉਹਨਾਂ ਦਾ ਨੰਬਰ ਹੈ, ਜਿਹੜਾ ਜਿੱਥੋਂ ਈਮੇਲ ਆਈ ਹੈ। ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਿਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਨੇ ਵੀ ਕੀਤੀ ਹੈ, ਉਹਨੂੰ ਮਿਸਾਲੀ ਸਜ਼ਾਵਾਂ ਮਿਲਣਗੀਆਂ।
ਬਾਰ-ਬਾਰ ਕਿਸੇ ਸ਼ਰਾਰਤੀ ਅਨਸਰ ਵੱਲੋਂ, ਆਤੰਕਵਾਦੀ ਵੱਲੋਂ, ਮੈਂ ਕਿਹਾ ਕਿਹੜਾ ਬੰਦਾ ਆਤੰਕ ਫੈਲਾਉਂਦਾ ਉਹ ਆਤੰਕਵਾਦੀ ਹੈ, ਉਹਨਾਂ ਵੱਲੋਂ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ, ਕਿਉਂਕਿ ਜਿਹੜੀ ਟੈਕਨੋਲੋਜੀ ਹੈ ਜਾਂ ਜੇ ਕੋਈ ਬਾਹਰ ਬੈਠੇ ਬੰਦੇ ਨੇ, ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਹੀ ਰਾਹੀਂ ਹੀ ਕੰਮ ਹੋ ਸਕਦਾ ਹੈ। ਜੇ ਕੋਈ ਦੁਸ਼ਮਣ ਹੈ, ਜੇ ਕੋਈ ਸਾਡੇ ਨਾਲ ਸ਼ਰਾਰਤ ਕਰਦਾ ਤੇ ਇਸ ਘਰ ਤੋਂ ਉੱਤੇ ਕੋਈ ਘਰ ਨਹੀਂ, ਸਾਨੂੰ ਸਾਰੀ ਤਾਕਤ ਲਾ ਦੇਣੀ ਚਾਹੀਦੀ ਹੈ ਬਗੈਰ ਕਿਸੇ ਮਤਭੇਦ ਦੇ। ਇਹਦੇ 'ਚ ਕੋਈ ਨਹੀਂ ਹੋਣਾ ਚਾਹੀਦਾ ਕਿ ਅਸੀਂ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਦੇਖੋ।
ਤਾਂ ਸੱਚ ਦਾ ਸਾਹਮਣੇ ਆਉਣਾ ਚਾਹੀਦਾ ਕਿ ਇਸ ਦੇ ਪਿੱਛੇ ਮਨਸੂਬੇ ਕੀ ਨੇ। ਬਹੁਤ ਪਵਿੱਤਰ ਸਥਾਨ ਹੈ, ਸਾਰਿਆਂ ਦਾ ਬਹੁਤ ਆਸਥਾ ਦਾ ਕੇਂਦਰ ਹੈ ਤੇ ਇਸ ਵਿਚਾਲੇ ਧਮਕੀਆਂ ਦਾ ਸਿਲਸਿਲਾ ਨਹੀਂ ਰੁਕਿਆ। ਅੱਗੇ ਵਧਦੇ ਹਾਂ, ਦਿਨ ਦੀ ਅਗਲੀ ਵੱਡੀ ਖਬਰ ਦਾ ਰੁਖ ਕਰਾਂਗੇ। ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ। ਬਿਕਰਮ ਮਜੀਠੀਆ ਦੇ ਟਿਕਾਣਿਆਂ ਦੇ ਉੱਤੇ ਮੁੜ ਤੋਂ ਛਾਪੇਮਾਰੀ ਹੋਈ ਹੈ, ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ। ਜੋ ਜਾਣਕਾਰੀ ਹੈ ਕਿ ਵਿਜੀਲੈਂਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਚੰਡੀਗੜ੍ਹ ਦੇ ਵਿੱਚ ਮਜੀਠੀਆ ਦੀ ਰਿਹਾਇਸ਼ ਦੇ ਉੱਤੇ ਟੀਮ ਪਹੁੰਚੀ, ਦਿੱਲੀ ਦੇ ਇੱਕ ਫਾਰਮ ਹਾਊਸ ਦੇ ਉੱਤੇ ਰੇਡ ਮਾਰੀ ਗਈ ਹੈ। ਵਿਜੀਲੈਂਸ ਦੀ ਟੀਮ ਦੇ ਵੱਲੋਂ ਛਾਪੇਮਾਰੀ ਦਾ ਸਿਲਸਿਲਾ ਜਾਰੀ ਹੈ। ਮਜੀਠੀਆ ਦੀ ਨਿਆਂਇਕ ਹਿਰਾਸਤ ਦੇ ਵਿੱਚ ਦੂਜੇ ਪਾਸੇ ਵਾਧਾ ਕਰ ਦਿੱਤਾ ਗਿਆ। 14 ਦਿਨ ਦੇ ਨਿਆਂਇਕ ਹਿਰਾਸਤ ਤੋਂ ਬਾਅਦ ਪੇਸ਼ ਕੀਤਾ ਗਿਆ ਸੀ। ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਬਿਕਰਮ ਮਜੀਠੀਆ, ਉੱਥੋਂ ਲਿਆਂਦਾ ਗਿਆ ਔਰ ਪੇਸ਼ ਕਰਨ ਤੋਂ ਬਾਅਦ ਵਾਪਸ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਬਿਕਰਮ ਮਜੀਠੀਆ ਨੂੰ। ਅਦਾਲਤ ਦੇ ਵੱਲੋਂ 2 ਅਗਸਤ ਤੱਕ ਨਿਆਂਇਕ ਹਿਰਾਸਤ ਵਧ ਗਈ ਹੈ। ਮਜੀਠੀਆ ਨੂੰ ਵਿਜੀਲੈਂਸ ਨੇ 25 ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ ਤੇ ਇਸ ਵਕਤ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ।
ਦੇਖੋ, ਅੱਜ ਜਿਹੜੇ 14 ਦਿਨ ਪੂਰੇ ਹੋਣ ਤੋਂ ਬਾਅਦ ਦੁਬਾਰਾ ਜੁਡੀਸ਼ੀਅਲ ਕਸਟਡੀ ਦੇ ਲਈ ਐਕਸਟੈਂਸ਼ਨ ਲਈ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ, ਜਿਹਦੇ ਉੱਤੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ 14 ਦਿਨ ਦਾ ਫਰਦਰ ਜਿਹੜਾ ਜੁਡੀਸ਼ੀਅਲ ਕਸਟਡੀ ਉਹਨਾਂ ਨੂੰ ਭੇਜਿਆ ਗਿਆ ਹੈ। 2 ਅਗਸਤ ਜਿਹੜੀ ਹੈ ਉਹਦੇ ਵਿੱਚ ਅਗਲੀ ਤਰੀਕ ਹੈ ਤੇ 2 ਅਗਸਤ ਨੂੰ ਹੁਣ ਦੁਬਾਰਾ ਇਹਨਾਂ ਨੂੰ ਜਿਹੜਾ ਇੱਥੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਸਰਾਸਰ ਝੂਠ ਇਸ ਚੀਜ਼ ਦੇ ਉੱਤੇ ਚੱਲ ਰਿਹਾ। ਇਨ ਕੈਮਰਾ ਪ੍ਰੋਸੀਡਿੰਗਸ ਦੀ ਜਿਹੜੀ ਐਪਲੀਕੇਸ਼ਨ ਹੈ ਆਲਰੇਡੀ ਪਹਿਲਾਂ ਹੀ ਚੱਲ ਰਹੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਨੋ ਆਬਜੈਕਸ਼ਨ ਪਹਿਲਾਂ ਦਿੱਤੀ ਹੋਈ ਸੀਗੀ ਤੇ ਇਨ ਕੈਮਰਾ ਪ੍ਰੋਸੀਡਿੰਗਸ ਹੋ ਰਹੀ ਸੀ, ਇਹਨਾਂ ਦੀ ਆਪਣੀ ਨੋ ਆਬਜੈਕਸ਼ਨ ਇਹਨਾਂ ਵੱਲੋਂ ਦਿੱਤੀ ਹੋਈ ਸੀ। ਤੇ ਰਹੀ ਗੱਲ ਜਿਹੜੇ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕੋਰਟ ਨੇ ਬਕਾਇਦਾ 15 ਮਿੰਟ ਮਿਲਣ ਦਿੱਤਾ ਉੱਥੇ ਵੀ ਆਰਡਰ। ਕੋਰਟ ਜਦੋਂ ਉਹਨਾਂ ਨੇ ਐਪਲੀਕੇਸ਼ਨ ਲਗਾਈ ਤਾਂ ਕੋਰਟ ਨੇ 15 ਮਿੰਟ ਉਹਨਾਂ ਨੂੰ ਮਿਲਣ ਵੀ ਦਿੱਤਾ, ਨਾਲ ਉਹਨਾਂ ਦੇ ਲਾਇਰਸ ਨੂੰ ਵੀ ਮਿਲਣ ਦਿੱਤਾ। ਇਹ ਬੇਬੁਨਿਆਦ ਜਿਹੜੀ ਗੱਲਾਂ ਨੇ। ਸਾਰਾ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਕਾਫੀ ਚੀਜ਼ਾਂ ਹੋਰ ਵੀ ਨਵੀਂ ਨਿਕਲ ਕੇ ਆਈਆਂ ਨੇ, ਜਿਸ ਟਾਈਮ ਤੋਂ ਜਿਸ ਸਟੇਜ ਦੇ ਉੱਤੇ ਸਾਰਾ ਕੁਝ ਆਏਗਾ ਤੇ ਤੁਹਾਨੂੰ ਪ੍ਰੋਪਰ ਸਾਰਾ ਉਹ ਦੱਸਿਆ ਜਾਏਗਾ।
ਹੁਣ ਅੱਗੇ ਵਧਦੇ ਹਾਂ ਤੇ ਦਿਨ ਦੀ ਛੇਵੀਂ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ। ਇਹ ਜੁੜੀ ਹੋਈ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੇ ਨਾਲ। ਵਿਧਾਇਕ ਰਮਨ ਅਰੋੜਾ ਦੇ ਖਿਲਾਫ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ। ਵਿਜੀਲੈਂਸ ਨੇ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ ਚਲਾਨ ਤੇ ਵਿਧਾਇਕ ਰਮਨ ਅਰੋੜਾ ਦੇ ਉੱਤੇ ਵਸੂਲੀ ਦੇ ਇਲਜ਼ਾਮ ਲੱਗੇ ਨੇ। ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਸੀ। ਜਲੰਧਰ ਸੈਂਟਰਲ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਰਮਨ ਅਰੋੜਾ। ਪਹਿਲੀ ਚਾਰਜ ਸ਼ੀਟ ਦੇ ਵਿੱਚ ਵਿਜੀਲੈਂਸ ਨੇ ਵਿਧਾਇਕ ਰਮਨ ਅਰੋੜਾ, ਏਟੀਪੀ ਸੁਖਦੇਵ ਵਸ਼ਿਸ਼ਟ, ਰਮਨ ਅਰੋੜਾ ਦੇ ਕੁੜਮ ਰਾਜੂ ਮਦਾਨ ਅਤੇ ਆੜ੍ਹਤੀ ਮਹੇਸ਼ ਮਖੀਜਾ ਨੂੰ ਮੁਲਜ਼ਮ ਬਣਾਇਆ ਹੈ। ਚਾਰਜ ਸ਼ੀਟ ਦੇ ਮੁਤਾਬਿਕ ਰਮਨ ਅਰੋੜਾ ਵਿਜੀਲੈਂਸ ਅਤੇ ਸੀਆਈਏ ਸਟਾਫ ਦਾ ਡਰ ਦਿਖਾ ਕੇ ਜ਼ਬਰੀ ਵਸੂਲੀ ਕਰਦੇ ਸਨ। ਇਹ ਪੂਰਾ ਮਾਮਲਾ ਉਸ ਸਮੇਂ ਸੁਰਖੀਆਂ ਦੇ ਵਿੱਚ ਆਇਆ ਜਦੋਂ ਐਕਸ਼ਨ ਹੋਇਆ।
ਇਲਜ਼ਾਮ ਇਹ ਲੱਗੇ ਹੋਏ ਨੇ ਰਮਨ ਅਰੋੜਾ ਦੇ ਉੱਤੇ ਕਿ ਰਮਨ ਅਰੋੜਾ ਜਿਹੜਾ ਵਿਸ਼ਿਸ਼ਟ ਅਧਿਕਾਰੀ ਹੈ, ਜਿਹੜਾ ਮੈਂ ਤੁਹਾਨੂੰ ਨਾਮ ਦੱਸਿਆ ਸੁਖਦੇਵ ਵਸ਼ਿਸ਼ਟ ਏਟੀਪੀ, ਉਸ ਦੇ ਨਾਲ ਮਿਲ ਕੇ ਨੋਟਿਸ ਭੇਜਦਾ ਸੀ ਲੋਕਾਂ ਨੂੰ ਤੇ ਉਸ ਨੋਟਿਸ ਨੂੰ ਸੈਟਲ ਕਰਵਾਉਣ ਦੇ ਲਈ ਬਾਹਰੋਂ ਬਾਹਰ ਕਿਹਾ ਜਾਂਦਾ ਸੀ ਕਿ ਸੈਟਲ ਕਰਵਾ ਦਿੱਤਾ ਜਾਏਗਾ, ਤਾਂ ਉਸ ਦੀ ਐਵਜ਼ ਦੇ ਵਿੱਚ ਪੈਸੇ ਲਏ ਜਾਂਦੇ ਸੀ ਔਰ ਉਸ ਨੋਟਿਸ ਦੇ ਜ਼ਰੀਏ ਡਰ ਦਿਖਾਇਆ ਜਾਂਦਾ ਸੀ ਕਿ ਜਿਹੜਾ ਗੱਲ ਨਹੀਂ ਮੰਨ ਰਿਹਾ ਤਾਂ ਉਹਨੂੰ ਨੋਟਿਸ ਭੇਜ ਦਿੱਤਾ ਜਾਏਗਾ ਜਾਂ ਭੇਜ ਦਿੱਤਾ ਜਾਂਦਾ ਸੀ। ਖੈਰ, ਇਹ ਇਲਜ਼ਾਮ ਨੇ ਔਰ ਇਸ ਪੂਰੇ ਮਾਮਲੇ ਦੇ ਵਿੱਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ।